ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਮੋਬਾਈਲ ਅਤੇ ਆਪੱਤੀਜਨਕ ਸਮੱਗਰੀ ਮਿਲਣਾ ਆਮ ਜਿਹੀ ਗੱਲ ਹੋ ਗਈ ਹੈ, ਪਰ ਜੇਕਰ ਜੇਲ੍ਹ ਦੇ ਬਾਹਰੋਂ ਜੇਲ੍ਹ ਦੇ ਅੰਦਰ ਸਮਾਨ ਸੁੱਟਿਆ ਜਾਵੇ ਤਾਂ ਹੋਰ ਵੀ ਹੈਰਾਨੀ ਹੁੰਦੀ ਹੈ। ਐਸੇ ਤਰ੍ਹਾਂ ਦੀ ਘਟਨਾ ਵਾਪਰੀ ਆ nabha ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ, ਜਿੱਥੇ ਕਿ ਖੁੰਖਾਰ ਗੈਂਗਸਟਰ ਨਜ਼ਰਬੰਦ ਨੇ। ਇਹ ਜੇਲ੍ਹ nabha ਭਵਾਨੀਗੜ੍ਹ ਰੋਡ ਤੇ ਸਥਿਤ ਹੈ। ਇਸ ਜੇਲ੍ਹ ਦੇ ਬਾਹਰੋਂ ਕਿਸੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜੇਲ੍ਹ ਦੇ ਅੰਦਰ ਦੋ ਪੈਕੇਟ ਸੁੱਟੇ ਗਏ ਨੇ। ਭਾਵੇਂ ਕਿ ਜੇਲ੍ਹ ਦੀਆਂ ਦੀਵਾਰਾਂ ਤੀਹ ਤੋਂ ਪੱਚੀ ਫੁੱਟ ਉੱਚੀਆਂ ਨੇ, ਪਰ ਫਿਰ ਵੀ ਸ਼ਾਤਰ ਵਿਅਕਤੀ ਜੇਲ੍ਹ ਦੇ ਅੰਦਰ ਸਮਾਨ ਸੁੱਟਣੋਂ ਨਹੀਂ ਹਟਦੇ। ਜਦੋਂ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੋ ਪੈਕਟਾਂ ਨੂੰ ਖੋਲ੍ਹ ਕੇ ਵੇਖਿਆ ਗਿਆ ਤਾਂ ਜੇਲ੍ਹ ਪ੍ਰਸ਼ਾਸਨ ਦੇ ਹੋਸ਼ ਉੱਡ ਗਏ ਨੇ। ਉਸ ਪੈਕਟ ਦੇ ਵਿੱਚੋਂ ਸੱਤ ਮੋਬਾਈਲ ਫੋਨ, ਤਿੰਨ ਅਡਾਪਟਰ ਅਤੇ ਪਚੱਤਰ ਜਰਦੇ ਦੀਆਂ ਪੁੜੀਆਂ ਅਤੇ ਦੋ ਸਿਗਰਟ ਦੀਆਂ ਡੱਬੀਆਂ ਬਰਾਮਦ ਹੋਈਆਂ। ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਲਿਖਤੀ ਸ਼ਿਕਾਇਤ nabha ਸਦਰ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਆਰੋਪੀਆਂ ਦੀ ਭਾਲ ਵੀ ਕੀਤੀ ਜਾ ਰਹੀ ਹੈ।
ਇਹ ਸਾਨੂੰ ਨਵੀਂ ਜੇਲ੍ਹ nabha ਤੋਂ ਦੋ ਅਲੱਗ-ਅਲੱਗ ਜਿਹੜੇ ਪੱਤਰ ਮੌਸੂਲ ਹੋਏ ਸੀ, ਜਿਨ੍ਹਾਂ 'ਚ ਇੱਕ ਸਹਾਇਕ ਸੁਪਰਡੈਂਟ ਰਾਹੁਲ ਚੌਧਰੀ ਜੀ ਵੱਲੋਂ, ਇੱਕ ਅਨੂ ਮਲਿਕ ਸਹਾਇਕ ਸੁਪਰਡੈਂਟ ਜੀ ਵੱਲੋਂ ਜਿਹੜੇ ਆ ਸਾਨੂੰ ਮਿਲੇ ਆ। ਜੋ ਉਹਨਾਂ ਦੇ ਪੱਤਰ ਦੇ ਮੁਤਾਬਕ ਜਿਹੜੇ ਟੋਟਲ ਉਹਨਾਂ ਨੂੰ ਦੋ ਫੈਂਕੇ ਮਿਲੇ ਸੀਗੇ, ਜਿਹਦੇ 'ਚੋਂ ਇੱਕ 'ਚੋਂ ਛੇ ਅਲੱਗ-ਅਲੱਗ ਕਿਸਮ ਦੇ ਮੋਬਾਈਲ, ਜਰਦੇ ਅਤੇ ਪਲੱਸ ਸਿਗਰਟ ਦੀਆਂ ਪੁੜੀਆਂ, ਇਸ ਦੇ ਨਾਲ ਜਿਹੜਾ ਤਿੰਨ ਅਡਾਪਟਰ, ਇਹ ਉਹਨਾਂ ਨੂੰ ਬਰਾਮਦ ਹੋਏ ਸੀ ਅਤੇ ਜਿਹਦੇ 'ਚ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਅੱਗੇ ਤਫਤੀਸ਼ ਕਰ ਰਹੇ ਹਾਂ।
ਕੀ ਲੱਗਦਾ ਵੀ ਪਹਿਲਾਂ ਵੀ ਫੈਂਕੇ ਸਿੱਟੇ ਜਾ ਰਹੇ ਨੇ ਤੇ ਫਿਰ ਕੁਛ ਪਤਾ ਨਹੀਂ ਲੱਗ ਰਿਹਾ ਬੰਦੇ ਵੀ ਕੌਣ ਨੇ ਜਾਂ ਸੀ ਸੀ ਟੀ ਵੀ ਵੀ ਲੱਗੇ ਹੋਏ ਨੇ?
ਕੁਛ ਟਰੇਸ ਹੋ ਰਹੇ ਆ, ਕੁਛ ਏਰੀਏ ਨੇ ਜਿਹੜੇ ਨਹੀਂ ਵੀ ਟਰੇਸ ਹੋ ਰਹੇ, ਕਿਉਂਕਿ ਸੀ ਸੀ ਟੀ ਵੀ ਏਰੀਆ ਜਿਹੜਾ ਉਹ ਕੁਛ ਕਵਰ ਕਰਦਾ, ਕਿਉਂਕਿ ਰਾਤ ਦਾ ਹਨੇਰਾ ਹੋਣ ਕਰਕੇ ਪ੍ਰੋਪਰ ਉਹਦੇ ਸ਼ਕਲਾਂ ਜਿਹੜੀਆਂ ਨਹੀਂ ਪਛਾਣ ਆਉਂਦੀਆਂ। ਬਾਕੀ ਤਫਤੀਸ਼ ਕਰ ਰਹੇ ਹਾਂ ਅਤੇ ਪੂਰਾ ਜ਼ੋਰ ਲਾ ਕੇ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਆਲਮੋਸਟ।
ਤੇ ਪਿੱਛੇ ਵੀ ਇਸ ਤਰ੍ਹਾਂ ਦਾ ਸਮਾਨ ਮਿਲਿਆ ਸੀ ਫੈਂਕੇ ਵਿੱਚ?
ਹਾਂ, ਇੱਕ ਵਾਰੀ ਪਹਿਲਾਂ ਵੀ ਮਿਲਿਆ ਸੀਗਾ ਕੁਛ ਟਾਈਮ ਪਹਿਲਾਂ, ਅਤੇ ਉਹਦੇ 'ਚ ਵੀ ਪਰ ਹਜੇ ਤੱਕ ਸੁਰਾਗ ਨਹੀਂ ਲੱਗ ਸਕਿਆ। ਅਸੀਂ ਫਿਲਹਾਲ ਕਾਫੀ ਇਹਦੇ 'ਚ ਡੂੰਘਾਈ 'ਚ ਜਿਹੜਾ ਉਹ ਕਾਫੀ ਸਬੂਤ ਇਕੱਠੇ ਕੀਤੇ ਅਤੇ ਉਮੀਦ ਆ ਜਲਦੀ ਟਰੇਸ ਕਰ ਲਾਂਗੇ।
ਤੇ ਅੱਜ ਜਿਹੜਾ ਹੈਗਾ ਹੁਣ ਕਿੰਨੇ ਉਹਨਾਂ ਨੇ ਲਿਖਾਏ ਨੇ ਜਿਹੜੇ ਟੋਟਲ ਸਮਾਨ?
ਹੁਣ ਟੋਟਲ ਸਾਡੇ ਕੋਲੇ ਜੀ ਛੇ ਟੱਚ ਫੋਨ ਆ, ਇੱਕ ਕੀਪੈਡ ਵਾਲਾ, ਮਤਲਬ ਸੱਤ ਮੋਬਾਈਲ ਹੋ ਗਏ ਅਤੇ ਤਿੰਨ ਅਡਾਪਟਰ ਆ ਜੀ, ਅਤੇ ਇਹਦੇ 'ਚ ਪਝੱਤਰ ਜਰਦੇ ਦੀਆਂ ਪੁੜੀਆਂ ਅਤੇ ਦੋ ਜਿਹੜੀਆਂ ਉਹ ਸਿਗਰਟ ਦੀਆਂ ਡੱਬੀਆਂ ਮਿਲੀਆਂ।
ਹੁਣ ਕਿਹੜੀ ਧਾਰਾ ਤਹਿਤ ਮਾਮਲਾ ਦਰਜ?
ਇਹ ਅਸੀਂ ਬਵੰਜਾ ਏ ਅਤੇ ਬਿਆਲੀ ਦੇ ਤਹਿਤ ਜਿਹੜਾ ਉਹ ਪ੍ਰਿਜ਼ਨ ਐਕਟ ਦੇ ਤਹਿਤ ਕਾਰਵਾਈ ਕੀਤੀ ਹੈ। ਅੱਗੇ ਜਿਹੜੀ ਇਹਦੀ ਫਰਦਰ ਤਫਤੀਸ਼ ਜਾਰੀ।